ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ Gurmit Singh ਤੇ ਤੁਸੀਂ ਦੇਖ ਰਹੇ ਆਪਣਾ ਯੂਟਿਊਬ ਚੈਨਲ। ਤੇ ਤੁਸੀਂ ਸਾਰੇ ਕਿੱਦਾਂ ਹੋ? ਵਧੀਆ ਹੀ ਹੋਣਾ ਤੇ ਚੜ੍ਹਦੀ ਕਲਾ ਚ ਰਹੋ ਤੁਸੀਂ ਸਾਰੇ। ਤੇ ਅੱਜ ਦਾ ਬਲੌਗ ਆਪਾਂ ਪਸ਼ੂਆਂ ਵਾਸਤੇ ਆ। ਜਿੰਨੇ ਘਰੇ ਪਸ਼ੂ ਰੱਖੇ ਹੋਏ ਨਾ, ਉਹਨੂੰ ਪਤਾ ਹੀ ਆ ਕਿੱਦਾਂ ਕੰਮ ਕਰਨਾ ਪੈਂਦਾ ਹੈ। ਇਹਨੂੰ ਪੂਰੀ ਵੇਖਣਾ ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਦੱਸਣਾ ਤੇ ਨਾਲ ਹੀ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਓਕੇ, ਤੇ ਨਾਲ ਹੀ ਆਪਾਂ ਤੇ ਆਏ ਤਰੇਲ ਦੇ ਬੂਟੇ ਲਾਏ ਨਾ, ਚਾਰ ਪੰਜ ਆਪਾਂ ਬੂਟੇ ਲਾਏ ਜੂਨ ਮਹੀਨੇ 'ਚ, ਤੇ ਹੁਣ ਵੇਲੇ ਕਿੱਡੇ ਵੱਡੇ ਹੋ ਰਹੇ ਆ। ਤੁਸੀਂ ਦੇਖ ਹੀ ਸਕਦੇ ਤਰੇਕਾਂ ਬਹੁਤ ਵਧੀਆ ਹੋਈਆਂ।
ਵੱਡੀ ਹੁੰਦੀ ਜਾਂਦੀ ਆ, ਆਉਂਦੇ ਸਾਲ ਨੂੰ ਵੱਡੀ ਹੋ ਜਾਣ ਤੇ ਛਾਂਟਣਾ ਚਾਹੀਦਾ।
ਜੇ ਗਰਮੀਆਂ ਵੀ ਆਉਂਦੇ ਝਾੜ ਨੂੰ ਤੇ ਉਹਦਾ ਆਪਾਂ ਇਹਦੇ ਥੱਲੇ ਬੰਨ੍ਹਣਾ ਤੇ ਪਸ਼ੂਆਂ ਨੂੰ, ਉਹਨਾਂ ਤੇ ਇਹਨੇ ਵੱਡੇ ਹੋ ਜਾਣੇ ਆ। ਬਾਅਦ 'ਚ ਤੁਸੀਂ ਵੇਖਦੇ ਰਹੋ।
ਲੋਹੇ ਦੀ ਸਪਰੇਅ ਕਰਨੀ ਆ, ਪੱਠੇ ਪੀਲੇ ਪੈਣ ਲੱਗ ਪਏ।
ਹੁਣ ਆਪਾਂ ਇੰਜਣ ਸਟਾਰਟ ਹੀ ਕਰਤਾ। ਹੁਣ ਤੁਹਾਨੂੰ ਪਤਾ ਸਾਰੇ ਪੱਠੇ ਤੇ ਹੁਣ ਥੋੜ੍ਹੇ ਵੱਡੇ ਹੋ ਰਹੇ, ਪੱਕਦੇ ਆ ਨਾਲੇ ਥੋੜ੍ਹੇ ਜਿਹੇ। ਤੇ ਮਾਰਚ ਉਹ ਮਹੀਨਾ ਨਾ ਮੁੜ ਕੇ ਆਪਾਂ ਲਾਸਟ ਹਫ਼ਤੇ ਆਪਾਂ ਮੁੜ ਕੇ ਸ਼ਟਾਲਾ ਬੀਜ ਦੇਣਾ ਇਹ ਮਹੀਨੇ ਦੇ ਲਾਸਟ ਹਫ਼ਤੇ 'ਚ। ਤੇ ਦੇਖੋ ਕਿੱਦਾਂ ਕੰਮ ਕਰਨਾ ਪੈਂਦਾ, ਇਹ ਡਰ ਹੀ ਲੱਗਦਾ ਕਿਤੇ ਉਂਗਲ ਨਾ ਵਿੱਚ ਆ ਜੇ। ਤੇ ਕੰਮ ਹੀ ਭਰਾਵਾ ਇੱਦਾਂ ਹੀ ਕਰਨਾ ਪੈਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜਿਹਨਾਂ ਪਸ਼ੂ ਰੱਖੇ ਹੁੰਦੇ ਉਹਨਾਂ ਨੂੰ ਪੁੱਛੋ ਜਾ ਕੇ ਕਿੱਦਾਂ ਕੰਮ ਕਰਨਾ ਪੈਂਦਾ ਹੈ। ਹਾਂ, ਸਵੇਰੇ ਉੱਠਣਾ ਪੈਂਦਾ ਵਾ, ਸ਼ਾਮਾਂ ਨੂੰ ਪਹਿਲਾਂ ਪੱਠੇ ਲਿਆਉਣੇ ਆ, ਫਿਰ ਆਏ ਜਾਂ ਪਸ਼ੂਆਂ ਨੂੰ ਪਾਣੀ ਡਾਹੁਣਾ, ਪਸ਼ੂ ਨਵਾਉਣੇ ਆ, ਫਿਰ ਗੋਹਾ ਇਕੱਠਾ ਕਰਨਾ ਵਾ, ਫਿਰ ਦੁਪਹਿਰ ਦੇ ਟਾਈਮ ਪੱਠੇ ਕੁਤਰ ਕੇ ਪਸ਼ੂਆਂ 'ਚ ਪਾਉਣੇ ਆ। ਇਹ ਨਹੀਂ ਟਾਈਮ ਕਿੱਥੇ ਮਿਲਦਾ ਇੰਨਾ। ਹੁਣ ਆਪਾਂ ਇਹ ਪੱਠੇ ਆਪਾਂ ਕੁਤਰ ਹੀ ਦਿੱਤੇ ਆ ਤੇ ਹੁਣ ਤੈਨੂੰ ਦਿਖਾਉਣਾ। ਹੁਣ ਪੱਠੇ ਪਾਉਣ ਦਾ ਟਾਈਮ ਹੋ ਗਿਆ ਹੁਣ। ਇਹ ਵੇਖੋ ਕਿੱਡੇ ਕਿੱਡੇ ਹੋ ਰਹੇ। ਇਹ ਆਪਣਾ ਡੇਲੀ ਕੰਮ, ਰੋਜ਼ ਇੱਦਾਂ ਕੰਮ ਕਰਨਾ ਪੈਂਦਾ, ਬੜਾ ਕੰਮ ਪੈਂਦਾ ਜੀ ਇੱਦਾਂ ਹੀ ਜਿਹਨੇ ਪਸ਼ੂ ਰੱਖੇ ਹੋਏ। ਜੇ ਪਸ਼ੂ ਰੱਖੇ ਹੀ ਆ, ਇਹਨੇ ਸੰਭਾਲਣੇ ਹੀ ਪੈਣੇ ਆ। ਇਹਨੂੰ ਵੀ ਬੱਚਿਆਂ ਵਾਂਗੂ ਪਾਲਣਾ ਪੈਂਦਾ ਵਾ, ਤੁਹਾਨੂੰ ਪਤਾ ਸਾਰਿਆਂ ਨੂੰ ਕਿੰਨੀ ਦੇਖਭਾਲ ਕਰਨੀ ਪੈਂਦੀ ਹੈ ਇਹਨੂੰ। ਨਹੀਂ, ਇਹਨਾਂ ਨੂੰ ਜੇ ਆਪਾਂ ਦੇਖਭਾਲ ਕਰਾਂਗੇ, ਮਿਹਨਤ ਕਰਾਂਗੇ, ਫਿਰ ਜਾ ਇਹ ਕਾਮਯਾਬ ਹੋਊਗੇ ਪਸ਼ੂ। ਜੇ ਨਾ ਕਰਾਂਗੇ ਕੀ ਫਾਇਦਾ? ਦੋ ਤਿੰਨ ਬੱਚਾ ਦੇ ਦਿੰਦੇ, ਚਾਰ ਪੰਜ ਕਿੱਲੋ ਦੇਊਗਾ ਫਿਰ। ਮਿਹਨਤ ਕਰਾਂਗੇ, ਪਸ਼ੂਆਂ ਨੂੰ ਜ਼ਿਆਦਾ ਕੋਈ ਬੰਦ ਫੀਡ ਪਾਵਾਂਗੇ, ਦੇਵਾਂਗੇ, ਕੈਲਸ਼ੀਅਮ ਦੇਵਾਂਗੇ, ਤੇਲ ਦੇਵਾਂਗੇ, ਫੀਡ ਦੇਵਾਂਗੇ, ਫਿਰ ਫਿਰ ਜਾ ਕੇ ਦੁੱਧ ਦਿੰਦੀਆਂ ਵਾਧੂ ਪੰਦਰਾਂ ਸੋਲਾਂ ਕਿੱਲੋ।
ਤੇ ਆਹ ਉੱਲੀ ਮੱਝ ਨੇ ਪਿਛਲੇ ਪਹਿਲੇ ਸੂਏ ਨੇ ਬਾਰਾਂ ਕਿਲੋ ਦਿੱਤਾ ਤੇ ਹੁਣ ਵੇਲਾ ਚੌਦਾਂ ਦਿੱਤਾ ਜਿਉਂ ਦੂਜਾ ਸੂਆ ਸੂਈ। ਹੁਣ ਤੀਜਾ ਵੇਖਿਆ ਕਿੰਨਾ ਦਿੰਦੀ ਹੈ। ਤੇ ਇਹਦੀਆਂ ਉਹ ਦੋ ਕੱਟੀਆਂ ਮਗਰ, ਉਹ ਉਹਦੀਆਂ ਪਿੱਛੇ ਦੋ ਕੰਧ ਨਾਲ ਖਲੋਤੀਆਂ ਦੋਵੇਂ। ਵੇਖੋ, ਛਾ ਜਾਂਦਾ ਪਸ਼ੂਆਂ ਦਾ ਕੁਛ ਨਹੀਂ ਬਚਦਾ, ਪਸ਼ੂਆਂ ਦਾ ਕੋਈ ਬਚਦਾ, ਬੜਾ ਕੁਝ ਬਚ ਜਾਂਦਾ। ਉਹ ਆਪਣਾ ਹਿਸਾਬ ਨਾਲ ਖਰਚਾ ਚਲਾਉਣਾ ਪੈਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਮੱਝਾਂ ਦੇ ਬਾਰਾਂ ਤੇਰਾਂ ਕਿਲੋ ਉਹ ਵਧੀਆ ਦਿੰਦੀਆਂ ਨੇ। ਜੇ ਬਾਰਾਂ ਤੇਰਾਂ ਕਿਲੋ ਦੁੱਧ ਦੇਣ ਵਾਲੀਆਂ ਹੋਣ ਨਾ, ਤੇ ਉਹਦਾ ਮੰਨ ਲਾ ਦਿਨ ਦਾ ਦੋ ਤਿੰਨ ਕਿਲੋ ਰੱਖ ਲਿਆ ਘਰੇ ਤੇ ਅੱਠ ਨੌ ਕਿਲੋ ਪਾ ਲਿਆ ਡੇਅਰੀ 'ਤੇ, ਤੇ ਕਿਲੋ ਕਿਲੋ ਨੂੰ ਉਹਨੂੰ ਪਿਆ ਦੇਣਾ ਤਿੰਨ ਮਹੀਨੇ, ਕੱਤੀ ਜਾਂ ਕੱਤਾ ਹੋਊਗਾ ਕੋਈ ਵੀ ਬੱਚੇ ਨੂੰ। ਤੇ ਬਾਕੀ ਵੇਖੋ, ਆਪਾਂ ਤਾਂ ਵੇਲਾ ਪਹਿਲਾਂ ਇੱਕ ਮੱਝ ਰੱਖੀ ਜਿਸ ਤਰ੍ਹਾਂ ਕੀਤੀ ਸੀ, ਤੇ ਹੁਣ ਵੇਲਾ ਕਿੱਦਾਂ ਆਈਆਂ, ਤੇ ਹੁਣ ਤਿੰਨ ਮੱਝਾਂ ਦੁੱਧ ਦਿੰਦੀਆਂ। ਤੇ ਹੁਣ ਤੁਹਾਨੂੰ ਪਤਾ ਮੱਝਾਂ ਦਾ ਸੂਣ ਵਾਲੀਆਂ ਨਾ ਦੋਵੇਂ ਆਹ ਦਈਆਂ ਦੋ ਮੱਝਾਂ ਦੇ। ਜਿਹੜੇ ਆਂਦੇ ਮੱਝਾਂ ਦਾ ਕੁਝ ਨਹੀਂ ਬਚਦਾ, ਬੜਾ ਕੁਝ ਬਚਦਾ ਮੱਝਾਂ ਦੇ ਦੁੱਧ ਨਾਲ। ਹਾਂ, ਮਹੀਨੇ ਬਾਅਦ ਕਿੰਨੀ ਕਮਾਈ ਹੋ ਜਾਂਦੀ ਜੇ ਤਿੰਨ ਮੱਝਾਂ ਦੁੱਧ ਪਾਈਏ। ਮਹੀਨੇ ਦਾ ਤੀਹ ਪੈਂਤੀ ਹਜ਼ਾਰ ਹੋ ਜਾਂਦਾ, ਤੀਹ ਪੈਂਤੀ ਹਜ਼ਾਰ। ਖਰਚਾ ਕੱਢ ਲਈਏ ਥੋੜ੍ਹਾ ਪੰਦਰਾਂ ਸੋਲਾਂ ਹਜ਼ਾਰ ਦਾ ਤਾਂ ਵੰਡ ਫੀ ਪੈ ਜਾਂਦਾ, ਤੇ ਕਮ ਕਮ ਸੋਲਾਂ ਦਾ ਸਤਾਰਾਂ ਹਜ਼ਾਰ ਦਾ ਬਚ ਹੀ ਜਾਂਦਾ ਮਹੀਨੇ ਦੇ ਵਿੱਚ। ਉਹ ਤਾਂ ਮੈਨੂੰ ਹੀ ਪਤਾ ਨਾ, ਮੈਂ ਹਿਸਾਬ ਕਿਤਾਬ ਕੀਤਾ ਹੋਇਆ, ਦੋ ਸਾਲ ਹੋਏ ਮੈਨੂੰ ਇੱਦਾਂ ਕੰਮ ਕਰਦੇ ਨੂੰ। ਹਾਂ, ਹੁਣ ਤਾਂ ਨਾ ਗਰਮੀ ਦਾ ਮੌਸਮ ਹੈ, ਹੁਣ ਮੱਝਾਂ ਦੇ ਸੂਣ ਵਾਲੀਆਂ, ਜੇ ਸਿਆਲ ਆਊਗਾ ਉਹ ਨਾ ਸੂ ਪੈਣਾ ਸਿਆਲ 'ਚ। ਹਾਂ, ਇੱਦਾਂ ਦੁੱਧ ਆਦੀਆਂ ਬਾਰਾਂ ਤੇਰਾਂ ਕਿਲੋ ਦਿੰਦੀਆਂ ਮੱਝਾਂ ਦੁੱਧ। ਇੱਕ ਮੱਝ ਲਿਆਂਦੀ, ਉਹ ਮੱਝ ਖਰਾਬ ਆਈ ਸੀ, ਕਿਤੋਂ ਲਿਆਂਦੀ ਸੀ ਕਿਤੇ ਤੇ ਉਹਨੇ ਅਗਲੇ ਮੱਝ ਦੱਸਿਆ ਨਹੀਂ ਸੀ, ਤੇ ਮੱਝ ਕਹਿੰਦੇ ਸੂਣ ਵਾਲੇ ਹਫ਼ਤਾ ਰਹਿ ਗਿਆ। ਜਦੋਂ ਘਰੇ ਲਿਆਂਦੀ ਤੇ ਪੈਂਤੀ ਦਿਨ ਹੋਏ ਮੱਝ ਨੂੰ, ਪੈਂਤੀ ਦਿਨਾਂ 'ਚ ਆਈ ਸੂਈ ਮੱਝ। ਫਿਰ ਤੇ ਇਹ ਤੇ ਫਿਰ ਆਈ ਠੱਗੀ ਵੱਜੀ ਫਿਰ ਦੇ ਨਾਲ। ਉੱਤੋਂ ਤਾਂ ਮੱਝ ਦਾ ਇੱਕ ਖਾਨਾ ਖਰਾਬ ਹੋ ਗਿਆ, ਖਾਣੀ ਨਹੀਂ ਖਰਾਬ ਹੋ ਗਿਆ ਸੀ ਮੱਝ ਦਾ। ਤੇ ਫਿਰ ਮੈਂ ਆਖਿਆ ਰਹਿਣ ਦੇ ਪਏ, ਕੀ ਕਰੀਏ, ਤੇ ਰਿਸ਼ਤੇਦਾਰ ਹੀ ਨਾ ਆਪਣੇ, ਮੈਂ ਰਹਿਣ ਦੇ ਪਰੇ। ਜਦੋਂ ਫਿਰ ਬਣੂਗੀ ਤੇ ਉਹਨੂੰ ਵੇਚਦਾ ਤੇ ਜਿੰਨੇ ਦੀ ਲਈ ਅਠੱਤਰ ਹਜ਼ਾਰ ਦੀ ਤੇ ਮੱਝ ਸੀ, ਤੇ ਇੱਕ ਖਾਨਾ ਬੰਦ ਹੋ ਗਿਆ ਤੇ ਫਿਰ ਦੁੱਧ ਇਹਦਾ ਨੌ ਕਿੱਲੋ ਰਹਿ ਗਿਆ, ਨੌ ਕਿੱਲੋ ਦੁੱਧ ਰਹਿ ਗਿਆ ਮੱਝ ਦਾ। ਤੇ ਇੱਕ ਖਾਨਾ ਤਿੰਨ ਕਿੱਲੋ ਦੁੱਧ ਵਾ, ਹੋਰ ਘਾਟਾ ਚਾਹੀ ਮੁਕਾ ਤਿੰਨ ਕਿੱਲੋ ਦੁੱਧ। ਤੇ ਹੁਣ ਵੇਲਾ ਮੱਝ ਜਾਂ ਨਾ ਇਹ ਦੂਜੀ ਗੱਲ ਇਹਦੀ ਵੇਖਿਆ ਤੇ ਮੱਝ ਦੇ ਆਂਦਾ ਹੀ ਪੰਜਵਾਂ ਸੂਆ। ਜਦੋਂ ਪਤਾ ਲੱਗਾ ਮੱਝ ਦਾ ਸੱਤਵੇਂ ਸੂਏ ਦੀ ਆ, ਸੂਈ ਹੋਈ ਆ, ਸੱਤਵਾਂ ਸੂਆ ਹੀ ਹੁਣ ਸੂਈ ਆ। ਅਗਲੇ ਨੇ ਦੱਸਤਾ ਪੰਜਵਾਂ ਸੂਆ ਤੇ ਉਮਰ ਪਤਾ ਲੱਗਦਾ ਜ਼ਿਆਦਾ ਉਮਰ ਦੀ ਮੱਝ।
ਤੇ ਬਾਕੀ ਵੇਖੋ ਆਪਾਂ ਕੀ ਕਰ ਸਕਦੇ ਹਾਂ। ਹੁਣ ਤਾਂ ਘਰੇ ਹੀ ਆ ਪਸ਼ੂ ਆਪਣੇ, ਤੇ ਹੁਣ ਆਪਾਂ ਨੂੰ ਗੋਹਾ ਦਹੀਂ ਲੱਦਣ ਲੱਦੇ ਹਾਂ। ਆਹ ਵੇਖ ਲਓ, ਗੋਹਾ ਲੱਦਣ ਲੱਦੇ ਹਾਂ। ਆਪੂ ਤਾਂ ਇੱਦਾਂ ਕੰਮ ਕਰਨਾ ਪੈਂਦਾ ਡੇਲੀ, ਤੁਸੀਂ ਦੇਖ ਹੀ ਲਓ। ਨਹੀਂ ਬਾਹਰ ਜਾ ਕੇ ਕੀ ਕਰਨਾ ਜੇ ਆਪਾਂ ਇੰਨਾ ਪੈਸਾ ਲਾਵਾਂਗੇ ਬਾਹਰ, ਤੁਹਾਨੂੰ ਪਤਾ ਜੇ ਕਿੰਨਾ ਪੈਸਾ ਲੱਗਦਾ ਬਾਹਰ ਜਾਣ ਨੂੰ। ਨਹੀਂ ਵੱਧ ਤੋਂ ਪੰਜੀ ਤੀਹ ਲੱਖ ਲੱਗਦਾ, ਅਗਲਾ ਕੋਈ ਪਤਾ ਹੀ ਨਾ ਕਿਹੋ ਜਿਹਾ ਕੰਮ ਹੋਣਾ ਬਾਹਰ, ਉੱਥੇ ਹੀ ਦਿਹਾੜੀਆਂ ਕਰਨੀਆਂ ਪੈਣੀਆਂ। ਉਹਦੇ ਨਾਲ ਚੰਗਾ ਇੱਥੇ ਜੋ ਕੋਈ ਦੋ dairy Farm ਖੋਲ੍ਹ ਲੈਣ ਕੋਈ, ਜੇ ਨਹੀਂ ਖੋਲ੍ਹ ਸਕਦਾ ਛੋਟਾ ਜਿਹਾ ਕੋਈ ਬਿਜ਼ਨਸ ਬਿਜ਼ਨਸ ਖੋਲ੍ਹ ਕੋਈ। ਹਾਂ, ਜਿੰਨਾ ਤੁਸੀਂ ਪੰਜੀ ਲੱਖ ਪੈਸਾ ਲੈਣਾ ਉਹਦਾ ਪਤਾ ਹੀ ਕਦੋਂ ਪੂਰਾ ਹੋਣਾ।
ਜਾਂ ਫਿਰ ਇੱਥੇ ਹੀ ਜਾਂ ਕੋਈ ਫਲ ਵਾਲੀ, ਫੂਡ ਵਾਲੀ ਕੋਈ, ਜਾਂ ਜੂਤ ਵਾਲੀ ਜਾਂ ਸਬਜ਼ੀ ਵਾਲੀ ਦੁਕਾਨ ਪਾ ਲਈ ਵੱਡੀ, ਉੱਥੇ ਵਾਧੂ ਤੇ ਕਮਾਈ ਹੋ ਜਾਣੀ ਆ, ਨਾਲੇ ਘਰ ਬਾਰ ਚੱਲ ਜੂਗਾ ਨਾਲੇ।
ਇਹਦਾ ਕੋਈ ਪਤਾ ਨਹੀਂ ਕਦੋਂ ਪੂਰਾ ਹੋਣਾ ਪੈਸਾ।
ਹਾਂ, ਪਰ ਮਨ ਮੇਰਾ ਹੀ ਵਾਧੂ ਕਰਦਾ ਬਾਹਰ ਜਾਣ ਨੂੰ, ਪਰ ਮੈਂ ਆਪ ਨਹੀਂ ਜਾਂਦਾ। ਮੈਂ ਤਾਂ ਇੰਨਾ ਪੈਸਾ ਲਾਵਾਂ, ਕੀ ਕਰਨਾ ਇੰਨਾ ਪੈਸਾ ਲਾਏ ਬਾਹਰ। ਉੱਥੇ ਤਾਂ ਕੰਮ ਹੋਊਗਾ ਨਾ ਹੋਊਗਾ, ਪਤਾ ਕਿੱਦਾਂ ਦਾ ਕੰਮ ਹੋਣਾ, ਕਿਤੇ ਘਰ ਮਜਬੂਰੀ ਨਾਲ ਜਾਂ ਦਿਹਾੜੀ ਕਰਨੀ ਪੈਣੀ ਆ, ਬਈ ਕੀ ਕਰਨਾ ਪਊਗਾ। ਅਤੇ ਇੱਥੇ ਵੇਖ ਮੈਂ ਮੇਰਾ ਪਰਿਵਾਰ ਆ, ਮੇਰੇ ਮਾਂ ਬਾਪ ਵਾ, ਮੈਂ ਆਪਣੀ ਜ਼ਮੀਨ ਆ, ਖੇਤ ਵਾ। ਜੋ ਸਕੂਨ ਖੇਤਾਂ 'ਚ ਮਿਲਦਾ ਨਾ ਸਵੇਰੇ ਤੋਂ ਸ਼ਾਮਾਂ ਨੂੰ ਜਾਏ, ਉਹ ਕਿਤੇ ਬਾਹਰ ਜਾਏ ਉਹਦਾ ਸਕੂਨ ਨਹੀਂ ਮਿਲਣਾ ਜੋ ਉਹਦਾ ਪਿੰਡਾਂ 'ਚ ਮਿਲਦਾ। ਸਵੇਰੇ ਖੇਤਾਂ ਜਾਣਾ, ਥਾਂ 'ਤੇ ਜਾਣਾ, ਮੋਟਰਾਂ 'ਤੇ ਜਾਣਾ, ਗੱਡੇ 'ਤੇ ਜਾਣਾ। ਹੈਂ, ਬਾਹਰ ਬਸ ਐਂ ਹੀ ਪਿੰਜਰੇ 'ਚ ਐਂ ਕੈਦੀ ਬਣੀ ਜ਼ਿੰਦਗੀ ਕੈਦ ਹੋ ਜਾਣੀ ਮੁੱਕੇ।
ਹਾਂ, ਤੇ ਪਿੰਡਾਂ 'ਚ ਆਰਾਮ ਨਾਲ ਗੇੜੀਆਂ ਮਾਰੋ ਰੋਜ਼, ਕਿਤੇ ਜਾਣਾ ਨਾ, ਮੇਲੇ ਵੇਖਣੇ ਆ, ਕਿਤੇ ਵਾਂਢੇ ਜਾਣਾ, ਘੁੰਮਣ ਜਾਣਾ ਕਿਤੇ ਵਾਧੂ। ਹਾਂ, ਬਾਹਰ ਬੰਦੇ ਨੂੰ ਟਾਈਮ ਮਿਲਦਾ ਉੱਥੇ ਜਾਏ। ਨਾਲੇ ਵੇਖ ਲਾ ਘਰੇ ਰੋਜ਼ ਇੱਦਾਂ ਕੰਮ ਕਰਨਾ ਪੈਂਦਾ ਡੇਲੀ। ਆਪਾਂ ਤਾਂ ਰੋਜ਼ ਦਾ ਇਹੋ ਕੰਮ ਆ, ਸਵੇਰੇ ਉੱਠਣਾ, ਪੱਠੇ ਪਾਉਣੇ ਆ, ਗੋਹਾ ਇਕੱਠਾ ਕਰਨਾ, ਮੱਝਾਂ ਚੋਣੀਆਂ, ਫਿਰ ਪਾਣੀ ਲਾਉਣਾ, ਫਿਰ ਪੱਠੇ ਲਿਆਉਣੇ ਆ, ਫਿਰ ਆ ਕੇ ਮੱਝਾਂ ਹੀ ਮੈਂ ਨਵਾ ਦੇਣੀਆਂ। ਇਹ ਰੋਜ਼ ਦਾ ਕੰਮ ਡੇਲੀ। ਨਾਲੇ ਇੱਦਾਂ ਪਤਾ ਹੀ ਆ, ਸੇਵਾ ਕਰਨੀ ਪੈਂਦੀ ਆ ਮੱਝਾਂ ਦੀ। ਨਾਲੇ ਵੇਖ ਲਾ ਹੱਥ ਪੈਰ ਨਾਲੇ ਵਧੀਆ ਰਹਿੰਦੇ ਆ, ਵੇਖ ਲਾ ਸਰੀਰ ਪੂਰਾ ਫਿੱਟ ਰਹਿੰਦਾ। ਆਪ ਕਦੀ ਜਿੰਮ ਨਹੀਂ ਇੱਦਾਂ ਗਈ, ਵੇਖ ਲਾ ਇੱਦਾਂ ਹੀ ਆ, ਜਿੰਮ ਹੀ ਹੁੰਦੀ ਆ ਇੱਦਾਂ ਹੀ। ਆਰਾਮ ਨਾਲ ਵਜਨ ਚੁੱਕਣੇ ਆ, ਬਾਲ ਤੇ ਚੁੱਕਣੇ, ਜਿੰਮ ਹੀ ਹੁੰਦੀ ਹੈ। ਸਰੀਰ ਵੀ ਕਿੰਨਾ ਫਿੱਟ ਰਹਿੰਦਾ ਨਾਲੇ ਕੰਮ ਕਰਦੇ ਕਰਦੇ। ਕਿੰਨੀ ਦੌੜ ਭੱਜ ਹੁੰਦੀ ਨਾਲੇ। ਹਾਂ, ਸਰੀਰ ਵੀ ਕਿੰਨਾ ਫਿੱਟ ਹੈ ਨਾਲੇ ਪੂਰਾ ਹੀ। ਦੇਖ ਲੈ ਤੂੰ, ਆਹ ਵੇਖ ਕੱਟੀਆਂ ਹੁਣ, ਇਹ ਸਾਰੀਆਂ ਮੱਝਾਂ ਘਰ ਦੀਆਂ ਮੱਝਾਂ, ਹਾਂ, ਘਰ ਦੀਆਂ ਮੱਝਾਂ। ਹਾਂ, ਆਹ ਵੇਖ ਲਓ। ਚਲੋ ਆਪਾਂ ਤਾਂ ਕੰਮ ਹੋ ਜਾ, ਗੋਹਾ ਦਿੱਤਾ ਲੱਦ। ਹਾਂ, ਹੁਣ ਹੁਣ ਆਰਾਮ ਨਾਲ ਉਹ ਪੱਠੇ ਖਾਣ ਡਈਆਂ ਮੱਝਾਂ ਹੁਣ।
ਵਾਰੀ ਕੱਟੀ ਆ, ਇੱਕ ਆਈ ਆ ਸਾਲ ਦੀ ਆ, ਇੱਕ ਆਈ ਆ ਅੱਠਾਂ ਮਹੀਨਿਆਂ ਦੀ ਆ। ਵੇਖ ਲਾ, ਘਰ ਦੇ ਪਸ਼ੂ ਵਧੀਆ ਰਹਿੰਦੇ, ਜੇ ਬਾਹਰੋਂ ਲਈਏ ਨਾ ਉਹ ਪਤਾ ਕਿਹੋ ਜਿਹੇ ਹੁੰਦੇ, ਉੱਤੋਂ ਵਪਾਰੀਆਂ ਜਾਈ ਠੱਗੀ ਬਈ ਮਾਰਦੇ ਆ ਜਿਹੜੇ ਵਪਾਰੀ ਹੁੰਦੇ ਆ। ਸੂਆ ਕੋਈ ਹੋਰ ਹੁੰਦਾ ਵਾ ਅਤੇ ਮੱਝ ਕੋਈ ਹੋਰ ਦੱਸ ਦਿੰਦੇ ਆ। ਕਈ ਕਹਿੰਦੇ ਸੋਲਾਂ ਕਿਲੋ ਦੁੱਧ, ਜਦੋਂ ਮੱਝ ਲੈਂਦੇ ਮੁੜ ਕੋਈ ਗਰੰਟੀ ਨਹੀਂ ਦਿੰਦੇ। ਹਾਂ, ਜੋ ਘਰੇ ਲਿਆਉਂਦੇ ਆ ਦਸ ਬਾਰਾਂ ਕਿਲੋ ਦੁੱਧ ਰਹਿ ਜਾਂਦਾ। ਹਾਂ, ਲੱਖ ਦੀ ਉੱਤੇ ਮੱਝ ਹੁੰਦੀ ਆ ਅਤੇ ਮੁੜ ਕੇ ਭੱਜ ਜਾਂਦੇ ਗੱਲ ਤੋਂ, ਕਹਿੰਦੇ ਤੁਸੀਂ ਖਿਆਲ ਨਹੀਂ ਰੱਖਦੇ ਮੱਝ ਦਾ, ਕੋਈ ਫੀਡ ਨਹੀਂ ਪਾਉਂਦੇ।
ਤੇ ਆਪਣਾ ਇਹੋ ਬਲੌਗ ਤੁਸੀਂ ਹੁਣ ਤੁਸੀਂ ਵੇਖ ਲਿਆ ਆਪਣਾ, ਇੱਦਾਂ ਕੰਮ ਕਰਨਾ ਪੈਂਦਾ। ਪਰ ਇੰਨਾ ਟਾਈਮ ਕਿੱਥੇ ਮਿਲਦਾ, ਨਾ ਕਿਤੇ ਵਾਂਢੇ ਜਾਣ ਦਾ ਟਾਈਮ ਹੁੰਦਾ ਸਾਡੇ ਕੋਲ। ਜੇ ਘਰੇ ਪਸ਼ੂ ਰੱਖੇ ਆ ਉਹਨੂੰ ਤਾਂ ਸੰਭਾਲਣੇ ਹੀ ਪੈਣੇ ਆ, ਪੱਠੇ ਪੁੱਠੇ ਪਾਉਣੇ ਪੈਂਦੇ ਆ, ਇੱਦਾਂ ਕੰਮ ਕਰਨਾ ਪੈਂਦਾ ਰੋਜ਼ ਦਾ। ਇਹ ਥੋੜ੍ਹੀ ਗੱਲ ਆ, ਨਹੀਂ ਜੇ ਪਸ਼ੂ ਰੱਖੇ ਆ ਵਾਂਢੇ ਚੱਲ ਜਾਈਏ, ਰਾਤ ਰਹਿ ਆਈਏ, ਤੇ ਪਸ਼ੂ ਕੌਣ ਸੰਭਾਲੇ ਮੁੜ ਕੇ? ਜਿਹਨੇ ਸੰਭਾਲੇ ਨੇ ਉਹਨੂੰ ਪਤਾ ਕਿੱਦਾਂ ਸੰਭਾਲਣੇ ਆ, ਕਿਤੇ ਹੋਰ ਨੂੰ ਥੋੜ੍ਹਾ ਪਤਾ ਨਾ ਕਿੱਦਾਂ ਕੀ ਪਾਉਣਾ, ਕਿਹੜੀ ਮੱਝ ਨੂੰ ਕੀ ਪਾਉਣਾ, ਕਿਹਨੂੰ ਕੀ ਨਹੀਂ ਪਾਉਣਾ।
ਇਹ ਲਈ ਆਪਾਂ ਕਿਤੇ ਜਾਂਦੇ ਨਹੀਂ ਨਾ, ਘਰ 'ਤੇ ਜਾਂਦੇ ਆ। ਹਾਂ, ਅਤੇ ਹੁਣ ਆਇਆ ਆਪਾਂ ਧਰੇਕਾ ਲਾਏ ਆ ਬੂਟੇ, ਇਹ ਆਉਂਦੇ ਸਾਰ ਨੂੰ ਵੱਡੇ ਹੋ ਜਾਣੇ ਆ ਆਉਂਦੇ ਸਾਲ ਨੂੰ। ਅਤੇ ਮੁੜ ਕੇ ਆਪਾਂ ਥੱਲੇ ਸ਼ੈੱਡ ਬਣਾ ਦੇਣਾ ਨਾ, ਪੱਕਾ ਕਰ ਦੇਣਾ ਅਤੇ ਨਾਲ ਹੀ ਥੱਲੇ ਖੁਰਲੀ ਜਿਹੀ ਬਣਾ ਦੇਣੀ ਪਸ਼ੂਆਂ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜੇ ਰੁੱਖ ਹੁੰਦੇ ਨਾ ਉਹਦੇ ਥੱਲੇ ਠੰਡੀ ਰਹਿੰਦਾ, ਨਾਲੇ ਗਰਮੀਆਂ 'ਚ ਠੰਡਾ ਰਹਿੰਦਾ ਨਾਲੇ। ਅਤੇ ਜੇ ਸ਼ੈੱਡ ਹੁੰਦੇ ਤਾਂ ਗਰਮੀ ਹੋਈ ਪੈਂਦੀ, ਸੇਕ ਵੱਜਦਾ ਨਾਲੇ ਪਸ਼ੂਆਂ 'ਤੇ, ਫਿਰ ਪਸ਼ੂ ਜਾ ਕੇ ਘਿਰਕਦੇ ਆ। ਹਾਂ, ਅਤੇ ਬਹੁਤ ਵੱਡੀ ਹੋਈ ਹੈ ਨਾਈ ਤਰੇਕ। ਆਹ ਅਤੇ ਆਪਣਾ ਜੱਗੂ ਹੈ, ਉਹ ਵੇਖ ਲਾ ਬਈਆਂ ਨੇ ਵਿਚਾਰਾ ਸਾਨੂੰ ਉਹਦੇ ਦੋ ਰਾਤ ਛਾਪਾ ਇੰਨਾ ਭੌਂਕਿਆ ਇਹਨੂੰ ਕਹਿੰਦਾ ਕੁੱਤੇ ਨੂੰ ਪਤਾ ਲੱਗ ਜਾਂਦਾ ਉਹਦਾ ਉਹਦੇ ਛੱਪ ਵਾ। ਬੜਾ ਭੌਂਕਿਆ, ਫਿਰ ਜਾ ਕੇ ਪਤਾ ਲੱਗਦਾ ਸੱਪ ਵੜਿਆ ਇੱਧਰ। ਮੁੱਕ ਦੋਵੇਂ ਸੱਪ ਮਾਰੇ ਮੁੱਕੇ, ਉਹ ਵੀ ਕਾਲੇ ਕਾਲੇ ਜਿਹੜੇ ਹੁੰਦੇ ਜਿਹੜੇ ਜ਼ਹਿਰ, ਪਤਾ ਕਿੰਨੇ ਜ਼ਹਿਰੀਲੇ ਸੱਪ ਹੁੰਦੇ ਆ। ਜੇ ਮੀਂਹ ਜ਼ਿਆਦਾ ਪੈਣ ਲੱਗ ਪਏ ਤਾਂ ਸੱਪ ਘਰਾਂ 'ਚ ਆ ਜਾਏ ਮੁੱਕੇ, ਬਾਹਰ ਤਾਂ ਪਾਣੀ ਭਰ ਜਾਈ ਮੁੱਕੇ। ਅਤੇ ਬਾਕੀ ਤਾਂ ਤੁਸੀਂ ਦੱਸੋ, ਜੇ ਆਪਣਾ ਬਲੌਗ ਵਧੀਆ ਲੱਗਾ ਨਾ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਓਕੇ, ਅਤੇ ਨਾਲ ਹੀ ਸ਼ੇਅਰ ਸ਼ੇਅਰ ਕਰ ਦੇਣਾ। ਓਕੇ, ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।